ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਚਰਨਾਂ 'ਚੋਂ, ਸੰਗਤ ਦੇ ਚਰਨਾਂ 'ਚ ਇੱਕ ਬੇਨਤੀ, ਇੱਕ ਜੋਦੜੀ, ਇੱਕ ਫਰਿਆਦ ਤੇ ਇੱਕ ਅਪੀਲ ਲੈ ਕੇ ਨਿਮਾਣੇ ਸਿੱਖ ਵਜੋਂ ਹਾਜ਼ਰ ਹੋਇਆ ਕਿ ਤੁਸੀਂ ਸਾਰਿਆਂ ਨੇ ਆਪਣੇ ਭਵਿੱਖ ਦਾ ਫੈਸਲਾ, ਆਪਣੇ ਬੱਚਿਆਂ ਦੇ ਭਵਿੱਖ ਦਾ ਫੈਸਲਾ, ਆਪਣੀ ਕੌਮ ਦੇ ਭਵਿੱਖ ਦਾ ਫੈਸਲਾ, ਆਪਣੇ ਦੁਕਾਨਦਾਰਾਂ, ਮਜ਼ਦੂਰਾਂ, ਆੜ੍ਹਤੀਆਂ ਤੇ ਮਿਹਨਤਕਸ਼ ਗਰੀਬਾਂ ਦੇ ਭਵਿੱਖ ਦਾ ਫੈਸਲਾ ਤੁਸੀਂ ਸੰਗਤ ਰੂਪ ਚ ਕਰਨ ਜਾ ਰਹੇ ਹੋ। ਇਹ ਪਾਵਰ ਅੱਜ ਤੁਹਾਡੇ ਕੋਲ ਹੈ। ਸੜਕ ਦਿੱਤੀ ਹੈ, ਮੈਂ ਤੇਰੇ ਬੈਂਚ ਦਿੱਤੇ ਆ, ਮੈਂ ਪਾਣੀ ਦੀ ਟੈਂਕੀ ਦਿੱਤੀ ਹੈ, ਮੈਂ ਲੈਪਟਾਪ ਦਿੱਤਾ ਹੈ, ਮੈਂ ਬੀਬੀ ਨੂੰ ਸਾਈਕਲ ਦਿੱਤਾ ਹੈ, ਮੈਂ ਕਿਤਾਬਾਂ ਦਿੱਤੀਆਂ, ਤੂੰ ਮੈਨੂੰ ਵੋਟਾਂ ਪਾ ਦੇ। ਕਹਿੰਦਾ ਫੇਰ? ਕਹਿੰਦਾ ਫੇਰ ਮੈਂ ਤੈਨੂੰ ਥਾਣੇ ਚੋਂ ਛੁਡਾਇਆ, ਪਹਿਲਾਂ ਛੁਡਾਇਆ, ਫਿਰ ਫੜਾਇਆ ਤੇ ਫਿਰ ਨਾਲੇ ਨੋਟ ਦਵਾਇਆ, ਫਿਰ ਕਹਿੰਦਾ ਤੂੰ ਮੈਨੂੰ ਵੋਟਾਂ ਪਾ ਦੇ। ਫਿਰ ਇਹ ਕਹਿੰਦੇ ਆ ਗੁਰਮੁਖੋ, ਇਹ ਗਲੀਆਂ ਨਾਲੀਆਂ ਦੇ ਚੱਕਰ 'ਚ ਪਾਈ ਫਿਰਦੇ ਆ, ਕਦੇ ਗਲੀ ਉੱਚੀ ਹੋ ਜਾਂਦੀ, ਕਦੇ ਗਲੀ ਨੀਵੀਂ। ਇਹਨਾਂ ਨੂੰ ਤੁਸੀਂ ਦਿੱਤਾ, ਇਹਨਾਂ ਨੇ ਕੱਖ ਨਹੀਂ ਦਿੱਤਾ। ਤੁਸੀਂ ਐਮਪੀ ਬਣਾਇਆ, 1.5 ਲੱਖ ਤਨਖਾਹ ਹੋ ਗਈ। ਤੁਸੀਂ ਐਮਪੀ ਬਣਾਇਆ, ਦਿੱਲੀ 'ਚ ਕੋਠੀ ਮਿਲ ਗਈ। ਤੁਸੀਂ ਐਮਪੀ ਬਣਾਇਆ, ਚੰਡੀਗੜ੍ਹ 'ਚ ਬੰਗਲਾ ਮਿਲ ਗਿਆ। ਤੁਸੀਂ ਐਮਪੀ ਬਣਾਇਆ, ਇੱਕ ਲੈਪਟਾਪ ਮਿਲ ਗਿਆ। ਤੁਸੀਂ ਐਮਪੀ ਬਣਾਇਆ, ਦੋ ਜਣੇ ਜਹਾਜ਼ ਤੇ ਚੜ੍ਹ ਗਏ ਫ੍ਰੀ। ਤੁਸੀਂ ਐਮਪੀ ਬਣਾਇਆ, ਰੇਲ ਗੱਡੀ 'ਚ ਚੜ੍ਹ ਗਏ ਦੋ ਜਣੇ ਸਹੀ। ਤੁਸੀਂ ਐਮਪੀ ਬਣਾਇਆ, 5 ਕਰੋੜ ਰੁਪਇਆ ਮਿਲ ਗਿਆ। ਤੁਸੀਂ ਐਮਪੀ ਬਣਾਇਆ, ਪਾਣੀ ਦੀ ਟੈਂਕੀ ਮਿਲ ਗਈ। ਤੁਸੀਂ ਐਮਪੀ ਬਣਾਇਆ, ਆਟਾ ਤੇ ਦਾਲ ਮਿਲ ਗਿਆ। ਇਹ ਤੁਸੀਂ ਦਿੱਤਾ ਸਾਰਾ ਕੁਝ। ਇਹ ਜਿਹਨਾਂ ਇਹਨਾਂ ਨੇ ਘਰੇ ਕੁਝ ਨਹੀਂ ਦਿੱਤਾ। ਕਿੰਨੇ ਮੁੱਖ ਮੰਤਰੀ ਗਏ ਆ, ਉਹਨਾਂ ਨੂੰ ਕਹੋ ਜਹਾਜ਼ ਤੇ ਆਉਣ, ਨਹੀਂ ਆਉਣਗੇ। ਉਹਨੂੰ ਕਹਦੇ ਇੱਕ ਦਿਨ ਜਹਾਜ਼ ਗੇੜਾ ਲਿਆਓ, ਆਪਦਾ ਤੇਲ ਤਾਂ ਪਾਓ, ਕਿਉਂ ਆਪਦਾ ਤੇਲ ਤਾਂ ਪਾਉਂਦੇ ਨਹੀਂ ਇਹ। ਇਹ ਤੇਲ ਵੀ ਤੁਹਾਡਾ, ਜਹਾਜ਼ ਵੀ ਤੁਹਾਡਾ। ਇਹ ਫਿਰ ਕਿਵੇਂ ਚੱਲਦਾ ਹੈ? ਮੈਂ ਇੱਕ ਪੱਗ ਦਾ ਕੱਪੜਾ ਲੈਣਾ, 100 ਦਾ ਕੱਪੜਾ ਲਈਏ, 14.5 ਟੈਕਸ ਹੈ।
ਜੇ ਰੇਤਾ ਬਜਰੀ ਲੈਣੀ ਹੈ, 100 ਦੇ ਮਗਰ 14.5। ਜੇ ਇੱਕ ਦੁਕਾਨਦਾਰ ਨੇ 50 ਲੱਖ ਦਾ ਪਲਾਟ ਲੈਣਾ ਹੈ, 8% ਟੈਕਸ ਹੈ, 4 ਲੱਖ ਰੁਪਈਆ ਦਿੰਦਾ ਹੈ। ਤੇ ਜੇ 1 ਕਿੱਲਾ ਜ਼ਮੀਨ ਦਾ 20 ਲੱਖ ਦਾ ਲੈਣਾ ਹੈ, 7% ਦਿੰਦਾ ਹੈ, 1,40,000 ਦਿੰਦਾ ਹੈ। ਜੇ ਗੁਰਦੁਆਰਾ, ਮੰਦਿਰ, ਮਸਜਿਦ ਬਣਾਉਣੀ ਹੈ, ਉਹਨੂੰ ਤਿਆਰ ਕਰਨਾ ਸਾਰਾ, 100 ਦੇ ਮਗਰ 28.5 ਆ। ਜੇ ਕਰੋੜ ਰੁਪਈਆ ਗੁਰਦੁਆਰੇ ਤੇ ਮੰਦਿਰ ਤੇ ਲੱਗੂ, 28.5 ਲੱਖ ਰੁਪਈਆ ਟੈਕਸ ਹੈ। ਕਾਪੀਆਂ ਕਿਤਾਬਾਂ ਤੇ ਪੈਟਰੋਲ ਤੇ ਟੈਕਸ ਹੈ, ਉਹਨਾਂ ਨਾਲ ਤਨਖਾਹਾਂ ਚੱਲਦੀਆਂ, ਕੋਈ ਨਹੀਂ ਦਿੰਦਾ। ਤੇ ਫਿਰ ਮੈਂ ਤੁਹਾਨੂੰ ਕਹਿਣਾ ਹੈ ਕਿ ਫੇਰ ਕਹਿੰਦੇ ਚਿੱਟਾ ਆ ਗਿਆ। ਆਹ ਬਾਰਡਰ ਹੈ, ਬਾਰਡਰ ਤੇ ਫੌਜ ਦਾ ਪਹਿਰਾ, BSF ਦਾ ਪਹਿਰਾ, IB ਦਾ ਪਹਿਰਾ, ਰਾਅ ਦਾ ਪਹਿਰਾ, ਚਿੱਟਾ ਕਿੱਥੋਂ ਆ ਗਿਆ ਬਈ? ਫਿਰ ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਬੰਗਲਾਦੇਸ਼ ਦਾ ਖੁੱਲ੍ਹਾ ਹੈ, ਫਿਰ ਤੁਹਾਡਾ ਬਾਰਡਰ ਕਿਉਂ ਨਹੀਂ ਖੁੱਲ੍ਹਾ ਬਈ? ਸੈਣੀ ਵਾਲਾ ਕਿਉਂ ਨਹੀਂ ਖੁੱਲ੍ਹਾ? ਸੁਲੇਮਾਨਕੀ ਕਿਉਂ ਨਹੀਂ ਖੁੱਲ੍ਹਾ? ਅਟਾਰੀ ਕਿਉਂ ਨਹੀਂ ਖੁੱਲ੍ਹਾ? ਜੇ ਤੁਹਾਡਾ ਬਾਰਡਰ ਖੁੱਲ੍ਹ ਜਾਵੇ ਤੇ ਫਿਰ ਇੱਥੋਂ ਜਲਾਲਾਬਾਦ ਦਾ ਵਪਾਰੀ, ਫਾਜ਼ਿਲਕਾ ਦਾ ਵਪਾਰੀ, ਫਿਰੋਜ਼ਪੁਰ ਦਾ ਵਪਾਰੀ ਇੱਥੋਂ ਟਰੱਕ ਲਾਊਗਾ ਵੱਡੇ ਟਰਾਂਸਪੋਰਟ ਦਾ, ਨਾਲ ਮਾਲ ਲੈ ਕੇ ਜਾਊਗਾ, ਫਿਰ ਮਜ਼ਦੂਰ ਮਾਲ ਨੂੰ ਲੱਦੂਗਾ। ਫਿਰ ਕਿਹੜੇ ਇੱਥੋਂ ਪਾਕਿਸਤਾਨ, ਅਫਗਾਨਿਸਤਾਨ, ਅਫਗਾਨਿਸਤਾਨ ਤੋਂ ਅਰਬ ਚ ਜਾਊਗਾ, ਅਰਬ ਤੋਂ ਜਾ ਕੇ ਫਿਰ ਯੂਰਪ ਚ ਹੋ ਗਏ, ਫਰਾਂਸ ਹੋ ਗਏ ਤੇ ਇੰਗਲੈਂਡ ਜਾ ਕੇ ਹਿਜਰਤ ਰੁਕ ਜੂਗੀ। ਇਕਨੋਮਿਕ ਕੋਰੀਡੋਰ ਗਵਾਦਰ ਦੀ ਬੰਦਰਗਾਹ ਤੇ ਬਣਿਆ, ਉੱਥੇ ਬਿਜ਼ਨਸ ਹੋਊਗਾ। ਤੁਸੀਂ ਵੀ ਚੜ੍ਹਦੀ ਕਲਾ ਚ ਹੋਵੋਗੇ ਤੇ ਫਿਰ ਇਹ ਵੀ ਚੜ੍ਹਦੀ ਕਲਾ ਚ, ਵਪਾਰੀ ਚੜ੍ਹਦੀ ਕਲਾ ਚ, ਟਰਾਂਸਪੋਰਟ ਚੜ੍ਹਦੀ ਕਲਾ ਚ, ਮਜ਼ਦੂਰ ਚੜ੍ਹਦੀ ਕਲਾ ਚ।